ਪਰ ਕੋਈ ਪਤਾ ਤੁਹਾਨੂੰ?
ਭਾਜੀ, ਗੱਡੀ ਆਈ ਜਾਂਦੀ ਸੀ ਇਧਰੋਂ ਜਲਾਲਾਬਾਦ ਸਾਈਡ ਤੋਂ ਤੇ ਯਕਦਮ ਇਹਦੇ ਅੱਗੇ ਸੀਗਾ ਉਹ ਮੋ- ਮੋਟਰਸਾਈਕਲ ਤੇ ਜਿਹੜਾ ਜਗਾੜੂ ਰੇੜਾ ਜਾਂਦਾ ਹੈ, ਉਹਨੂੰ ਕ੍ਰੋਸ ਕਰਨ ਲੱਗਿਆ ਤੇ ਗੱਡੀ ਸੰਭਲੀ ਨਹੀਂ, ਯਕਦਮ ਇਧਰ ਘੋੜੇ ਵਾਲੀ ਸਾਈਡ ਹੋ ਗਈ ਤੇ ਜਾ ਕੇ ਵਿੱਚ ਵੱਜੀ ਆ।
ਹਾਂਜੀ। ਅੱਛਾ। ਅੱਛਾ, ਤੇ
ਹਾਂ, ਯਕਦਮ ਹੋ ਗਈ, ਪਤਾ ਨਹੀਂ ਸੰਭਲੀ ਨਹੀਂ ਉਹਦੇ ਤੋਂ, ਕੀ ਨਹੀਂ ਹੋਇਆ।
ਘੋੜਾ ਆਪਦੀ ਸਾਈਡ ਤੇ ਸੀ?
ਘੋੜਾ ਆਪਦੀ ਸਾਈਡ ਚਲਾ ਸੀ।
ਅੱਛਾ, ਤੇ ਅਹ, ਕਾਰ ਸਪੀਡ ਤੇ ਸੀਗੀ?
ਹਾਂਜੀ। ਕਾਰ ਨਾਰਮਲ ਸਪੀਡ, ਜ਼ਿਆਦਾ ਸਪੀਡ ਨਹੀਂ ਸੀ।
ਜ਼ਿਆਦਾ ਸਪੀਡ ਨਾਰਮਲ।
ਹਾਂ, ਨਾਰਮਲ ਪੰਜਾਹ।
ਤੁਸੀਂ ਵੇਖਿਆ ਇਹ ਮੌ-
ਮੈਂ ਪਿੱਛੇ ਸੀ, ਅਰਟਿਗਾ ਗੱਡੀ ਸੀ ਮੇਰੇ ਕੋਲੇ।
ਅੱਛਾ, ਤੁਸੀਂ ਪਿੱਛੇ ਗੱਡੀ ਤੇ ਆ ਰਹੇ ਹੋ।
ਹਾਂ, ਮੈਂ ਪਿੱਛੇ ਆ ਰਿਹਾ ਸੀ।
ਤੇ ਇਹ ਕਿੰਨੇ ਲੋਕ ਸੀ ਇਹਦੇ ਵਿੱਚ?
ਦੋ ਸੀਗੇ ਭਾਜੀ।
ਦੋ ਸੀਗੇ, ਠੀਕ ਹੈ। ਤੇ ਅਹ, ਦੂਸਰੇ ਨੂੰ?
ਉਹਨੂੰ ਸੱਟਾਂ ਲੱਗੀਆਂ ਸੀ, ਉਹਨੂੰ ਤਾਂ ਕੱਢ ਲਿਆ ਸੀ ਪਿੱਛੋਂ ਬਾਹਰ।
ਅੱਛਾ, ਉਹਨੂੰ ਸੱਟ ਲੱਗੀਆਂ। ਤੇ ਇਹ ਬਾਈ ਦੀ ਮੌਕੇ ਤੇ ਮੌਤ ਹੋ ਗਈ?
ਤੇ ਮੌਕੇ ਤੇ ਹੋ ਗਈ ਸੀ।
ਕੀ ਨਾਂ ਹੈ ਤੁਹਾਡਾ?
ਮਲਕੀਤ ਸਿੰਘ ਜੀ।
ਠੀਕ। ਕਿਹੜਾ ਪਿੰਡ ਹੈ?
ਰਹਿਮੇ ਸ਼ਬੋਦਲਾ ਭਾਈ।
ਠੀਕ।
ਪਿੰਡ ਦਾ ਗੁਰੂਸਾ ਜੀ, ਮੇਰੇ ਚਾਚੇ ਦਾ ਜਾਣ ਪਛਾਣ ਹੈ ਜੀ, ਚਾਵਲਾ ਪਿੰਡ ਤੋਂ ਹੀ।
ਚਾਵਲਾ ਪਿੰਡ ਤੋਂ ਹੈਗੇ।
ਹਾਂਜੀ, ਚਾਵਲਾ ਪਿੰਡ ਗੁਰੂਸਾ।
ਤੇ ਕਿੱਥੇ ਜਾ ਰਹੇ ਸੀ, ਕੋਈ ਪਤਾ ਹੈ?
ਹਾਂਜੀ, ਪਤਾ ਨਹੀਂ, ਇਹਨਾਂ ਨਹੀਂ ਪਤਾ ਕਿੱਥੇ ਜਾ ਰਹੇ ਸੀ, ਤਾਂ ਜੋ Fazlika ਤੋਂ ਆ ਰਹੇ ਸੀਗੇ ਤੇ ਐਕਸੀਡੈਂਟ ਹੋਇਆ ਵੇਖਿਆ ਜੀ, ਸਾਨੂੰ ਜਾਣਦੇ ਸੀ ਚੰਗੀ ਤਰ੍ਹਾਂ। ਅਸੀਂ ਪਿੰਡ ਫੋਨ ਕੀਤਾ ਜੀ, ਸਾਡੇ ਆ ਰਹੇ ਮਤਲਬ ਮੇਰੇ ਬ੍ਰਦਰ ਜੀ ਆ ਰਹੇ ਆ, ਸਾਡਾ ਸਾਰਾ ਪਰਿਵਾਰ ਪਿੱਛੋਂ ਹੀ ਆ ਰਹੇ, ਤੇ ਚਾਚੇ ਤਾਏ ਜੋ ਵੀ ਸਰਪੰਚ ਪਿੰਡ ਦੇ ਆ ਰਹੇ, ਮੁਤਵਰ ਸਾਰੇ ਪਿੰਡ ਵਾਲੇ ਪਰਿਵਾਰ ਵੀ ਪਹੁੰਚ ਰਹੇ ਹੈ, ਜਲਾਲਾਬਾਦ ਪਹੁੰਚ ਗਏ, ਬਸ ਆ ਕੇ ਪੰਜ।
ਤੁਹਾਨੂੰ ਮਿਲੀ ਹੈ, ਕਿੱਦਾਂ ਇਹ ਹਾਦਸਾ ਵਾਪਰਿਆ?
ਜੀ ਸਰ, ਜਦੋਂ ਇਹ ਹਾਦਸਾ ਵਾਪਰਿਆ, ਕੋਈ ਟਾਈਮ ਬਾਅਦ ਹੀ ਮੇਰੇ ਜਿਹੜੇ ਜ਼ਿਲ੍ਹਾ ਇੰਚਾਰਜ ਨੇ ਪਰਮਜੀਤ ਸਿੰਘ, ਉਹ ਜ- ਲੰਘ ਰਹੇ ਸੀ। ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਰਿਲਾਇੰਸ ਪੰਪ ਦੇ ਕੋਲ ਇੱਕ ਕਾਰ ਦਾ ਤੇ ਇੱਕ ਟਰੱਕ ਦਾ ਐਕਸੀਡੈਂਟ ਹੋ ਗਿਆ ਹੈ, ਜਿੱਥੇ ਜਾਮ ਲੱਗ ਗਿਆ ਹੈ। ਜਦੋਂ ਮੈਨੂੰ ਪਤਾ ਲੱਗਿਆ, ਨਾਲ ਦੀ ਨਾਲ ਹੀ ਮੈਂ ਉੱਥੋਂ ਮੋਟਰਸਾਈਕਲ ਚੱਕ ਕੇ ਜੀ ਇੱਥੇ ਪਹੁੰਚਿਆ। ਮੇਰੇ ਆਉਣ ਤੋਂ ਪਹਿਲਾਂ ਜਿਹੜੇ ਆ ਕੇ ਜੀ ਟ੍ਰੈਫਿਕ ਨੂੰ ਅਸੀਂ ਸਹੀ ਤਰੀਕੇ ਨਾਲ ਚਾਲੂ ਕੀਤਾ ਹੈ। ਜਦੋਂ ਆ ਕੇ ਦੇਖਿਆ ਜੀ, ਇੱਕ ਵਿਅਕਤੀ ਜਿਹੜਾ ਜੀ ਪੂਰਾ ਹੋ ਚੁੱਕਿਆ ਹੈ, ਜਿਹਨੂੰ ਇੱਕ ਸਾਈਡ ਤੇ ਪਾ ਰੱਖਿਆ। ਜਿਹੜੇ ਦੋ ਜਣੇ ਸੀ ਤੇ ਇੱਕ ਨੂੰ ਜਿਹੜਾ ਐਂਬੂਲੈਂਸ ਤੇ ਪਾ ਕੇ ਜਿਹੜਾ ਜੀ ਸਿਵਲ ਹਸਪੀਟਲ ਭੇਜਤਾ ਹੈ। ਇਹਦੇ ਬਾਰੇ ਪਤਾ ਲੱਗ ਰਿਹਾ ਜੀ ਇਹ ਮੁਲਾਜ਼ਮ ਹੈ, ਇਹ ਨਹੀਂ ਕਲੀਅਰ ਹੋ ਰਿਹਾ ਜੀ ਇਹ ਮੁਲਾਜ਼ਮ ਹੈ ਕਿਸ ਮਹਿਕਮੇ।
ਅੱਛਾ।
ਜੇਕਰ ਪਤਾ ਲੱਗ ਜਾਏ ਤੇ ਰਿਸ਼ਤੇਦਾਰ ਆ ਰਹੇ ਨੇ, ਦੋ ਚਾਰ ਮਿੰਟ ਤੱਕ ਪਹੁੰਚ ਜਾਂਦੇ ਨੇ, ਫਿਰ ਪਤਾ ਲੱਗ ਜਾਂਦਾ ਵੀ ਇਹ ਮੁਲਾਜ਼ਮ ਕਿਸ ਮਹਿਕਮੇ।
ਤੇ ਕਿੰਨੇ ਲੋਕ ਸੀ ਗੱਡੀ ਵਿੱਚ?
ਦੋ ਜੀ।
ਦੋ ਸੀ।
ਹਾਂਜੀ, ਦੂਸਰੇ ਨੂੰ ਜੀ ਐਂਬੂਲੈਂਸ ਤੇ ਸਿਵਲ ਹਸਪੀਟਲ ਭੇਜਦੇ।
ਦੂਸਰਾ ਕਿੱਥੇ? ਸਿਵਲ ਹਸਪਤਾਲ।
ਹਾਂਜੀ, ਸਿਵਲ ਹਸਪੀਟਲ।
ਪਰਿਵਾਰਕ ਮੈਂਬਰ?
ਪਰਿਵਾਰਕ ਮੈਂਬਰ ਜਿਹੜੇ ਨੇ ਇਹਨਾਂ ਦੇ ਪਿੰਡ ਇਹ ਕੁਝ ਰਿਸ਼ਤੇ, ਇੱਕ ਰਿਸ਼ਤੇਦਾਰ ਇੱਥੇ ਪਹੁੰਚਿਆ ਜੀ। ਉਹਨਾਂ ਨੇ ਦੱਸਿਆ ਕਿ ਇਹ ਉਹਨਾਂ ਦਾ ਰਿਸ਼ਤੇਦਾਰ ਹੈ ਤੇ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਤਾ ਹੈ, ਬਸ ਕੋਈ ਟਾਈਮ ਵਿੱਚ ਪਹੁੰਚ ਜਾਂਦੇ ਨੇ, ਫਿਰ ਕਲੀਅਰ ਹੋ ਜਾਊਗਾ ਕਿ ਮੁਲਾਜ਼ਮ ਕਿਸ ਮਹਿਕਮੇ।
ਟਰੱਕ ਡਰਾਈਵਰ ਦਾ ਕੋਈ ਪਤਾ ਲੱਗਿਆ ਜੀ?
ਨਹੀਂ, ਟਰੱਕ ਡਰਾਈਵਰ ਜਿਹੜਾ ਜੀ ਨਹੀਂ ਪਤਾ ਲੱਗਿਆ।
ਹਾਲੇ ਤਾਂ ਹੀ ਨਹੀਂ ਪਤਾ।
ਹਾਂਜੀ, ਅੱਜ ਅਜੇ ਤੱਕ ਨਹੀਂ ਪਤਾ ਲੱਗਿਆ ਜੀ।
ਟਰੱਕ ਡਰਾਈਵਰ ਦਾ ਪਤਾ ਨਹੀਂ ਲੱਗਿਆ ਜੀ ਕਿੱਥੇ ਹੈ ਜੀ, ਕੁਝ ਟਾਈਮ ਪਤਾ ਲੱਗ ਜਾਂਦਾ ਫਿਰ ਉਹਦੇ ਮੁਤਾਬਕ।
ਠੀਕ ਹੈ।
ਇਹ ਜਿਹੜਾ ਆਪਣਾ ਅਹ, ਗੁਮਾਨੀ ਵਾਲੇ ਦੇ ਨੇੜੇ ਅਹ, ਟਰਾਲੇ ਤੇ ਜਿਹੜੀ ਇੱਕ ਆਈ ਦਸ ਗ੍ਰੈਂਡ ਕਾਰ ਆ, ਉਹਨਾਂ ਦਾ ਜਿਹੜਾ ਆਪਸ ਦੇ ਵਿੱਚ ਐਕਸੀਡੈਂਟ ਹੋਇਆ ਹੈ ਤੇ ਐਕਸੀਡੈਂਟ ਦੌਰਾਨ ਜਿਹੜਾ ਕਾਰ ਚਾ ਕਾਰ ਚਾਲਕ ਸੀ, ਦੋ ਜਣੇ ਸੀ, ਅਮਰਜੀਤ ਸਿੰਘ ਤੇ ਇੱਕ ਏਐਸਆਈ ਸੀ ਅਹ, ਪ- ਪ੍ਰੀਤਮ ਸਿੰਘ। ਤੇ ਐਕਸੀਡੈਂਟ ਦੌਰਾਨ ਜਿਹੜਾ ਅਮਰਜੀਤ ਸਿੰਘ ਦੀ ਡੈਥ ਹੋ ਗਈ ਆ ਤੇ ਪ੍ਰੀਤਮ ਸਿੰਘ ਜਿਹੜਾ ਸਿਵਲ ਹਸਪੀਟਲ ਜਲਾਲਾਬਾਦ ਉਹਨਾਂ ਨੂੰ ਐਡਮਿਟ ਕਰਾਇਆ ਗਿਆ ਹੈ।
ਤੇ ਸਰ, ਇੱਕ ਮੁਲਾਜ਼ਮ ਸੀ ਜਿਹੜਾ ਜ਼ਖਮੀ ਹੋਇਆ ਜੀ?
ਹਾਂਜੀ, ਜਿਹੜਾ ਜ਼ਖਮੀ ਹੋਇਆ ਉਹ ਮੁਲਾਜ਼ਮ ਆ ਤੇ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦਾ ਬ੍ਰਦਰ ਆ ਅਮਰਜੀਤ ਸਿੰਘ।
ਤੇ ਸਰ, ਟਰਾਲਾ ਚਾਲਕ ਦਾ ਕੁਝ ਪਤਾ ਲੱਗਿਆ ਜੀ?
ਨਹੀਂ, ਹਾਲੇ ਨਹੀਂ ਪਤਾ ਚੱਲਿਆ ਤੇ ਜਲਦੀ ਅਸੀਂ ਇਹਨਾਂ ਨੂੰ ਟਰੇਸ ਕਰ ਲੈਂਦੇ ਆ, ਜੋ ਵੀ ਹੈ ਪਤਾ ਲੱਗਿਆ।
ਠੀਕ।